ਇਹ ਬਾਬਾ ਜੀ, ਸੜਕਾਂ ਬਣਾਉਣਾ ਵੈਸੇ ਸਰਕਾਰ ਦਾ ਕੰਮ ਆ।
ਹਾਂਜੀ।
ਤੁਸੀਂ ਆਪ ਲੱਗੇ ਹੋਏ, ਸਰਕਾਰਾਂ ਨਹੀਂ ਪਹੁੰਚੀਆਂ ਇੱਥੇ?
ਪਤਾ ਕੀ ਹੈ ਜੀ, ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਤਾਂ ਸਾਰੇ ਆ ਕੇ ਹੱਥ ਬੇਨਤੀਆਂ ਕਰਦੇ ਆ ਨਾ ਜੀ, ਅਸੀਂ ਆਪਾਂ ਇਲਾਕੇ ਦੇ ਫੁੱਲ ਕੰਮ ਕਰਾਵਾਂਗੇ ਸਾਰੇ।
ਹਾਂਜੀ, ਹਾਂਜੀ।
ਪਰ ਜਦੋਂ ਵੋਟਾਂ ਪੈ ਜਾਂਦੀਆਂ ਨੇ, ਕੁਰਸੀ ਮਿਲ ਜਾਂਦੀ ਹੈ, ਫਿਰ ਉਹ ਬੇਨਤੀਆਂ ਵਾਲਾ ਕੰਮ ਤਾਂ ਚਲਿਆ ਜਾਂਦਾ, ਫਿਰ ਉਹ ਹੁਕਮ ਚਲਾਉਂਦੇ ਆ ਸਾਰਿਆਂ ਤੇ। ਅਸੀਂ MLA Kulwant Singh ਬਾਜੀਗਰ ਕੋਲੇ ਵੀ ਗਏ, ਚੇਤਨ ਸਿੰਘ ਜੋੜਾ ਮਾਜਰਾ ਨਾਲੇ ਸਾਡੇ ਗੁਆਂਢੀ ਨੇ, ਉਹਨਾਂ ਕੋਲੇ ਜਾ ਕੇ ਵੀ ਬੇਨਤੀਆਂ ਕੀਤੀਆਂ ਕਈ ਵਾਰੀ। ਪਹਿਲਾਂ ਬਾਦਲ ਨੂੰ ਪੁੱਤਰ ਮੋਹ ਮਾਰ ਗਿਆ ਜੀ ਤੇ ਬੇਅਦਬੀ ਮਾਰ ਗਈ, ਮੁੜ ਕੇ ਉਹ ਨਹੀਂ ਆਉਂਦੇ। ਤੇ ਕੈਪਟਨ ਅਮਰਿੰਦਰ ਸੌਹਾਂ ਕਰਕੇ ਗੁਟਕਾ ਸਾਹਿਬ ਦੀਆਂ ਮੁੱਕਰਿਆ, ਮੁੜ ਕੇ ਅੱਜ ਤੱਕ ਉਹ ਨਹੀਂ ਮੁੜ ਕੇ ਆਉਂਦਾ ਦੇਖੋ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਿੰਡ ਧਨੇਠਾ ਵਿੱਚ ਪਹੁੰਚੇ ਆ। ਪਿੱਛੇ ਤੁਸੀਂ ਦੇਖ ਸਕਦੇ ਹੋ ਸੜਕ ਮੁਰੰਮਤ ਦਾ ਜਿਹੜਾ ਕੰਮ ਚੱਲ ਰਿਹਾ। ਦੋਸਤੋ, ਸੜਕਾਂ ਬਣਾਉਣਾ ਵੈਸੇ ਸਰਕਾਰ ਦਾ ਕੰਮ ਆ, ਪਰ ਨਾ ਤਾਂ ਇੱਥੇ ਕੋਈ ਸਰਕਾਰ ਦਾ ਬੰਦਾ ਪਹੁੰਚਿਆ, ਨਾ ਕੋਈ ਪ੍ਰਸ਼ਾਸਨ ਦਾ। ਇੱਥੇ ਸਾਡੇ ਬਜ਼ੁਰਗ ਤੇ ਨੌਜਵਾਨ ਵੀਰ ਜਿਹੜੇ ਸੇਵਾ ਕਰ ਰਹੇ ਨੇ, ਆਪ ਸੜਕਾਂ ਬਣਾਉਣ ਵਿੱਚ ਲੱਗੇ ਹੋਏ ਨੇ। ਦੋਸਤੋ, ਸਾਰੀ ਗੱਲਬਾਤ ਆਪਾਂ ਕਰਦੇ ਹਾਂ, ਮੇਰੇ ਨਾਲ ਇਲਾਕਾ ਨਿਵਾਸੀ ਮੌਜੂਦ ਨੇ ਇੱਥੇ, ਉਹਨਾਂ ਸਾਰਿਆਂ ਤੋਂ ਜਿਹੜੀ ਇਹ ਰਿਪੋਰਟ ਆ ਪੂਰੀ ਜੜ ਤੱਕ ਇਸ ਗੱਲ ਦੇ ਮਸਲੇ ਤੱਕ ਆਪਾਂ ਜਾਂਦੇ ਹਾਂ। ਬਾਬਾ ਜੀ ਸਾਡੇ ਨਾਲ ਮੌਜੂਦ ਨੇ ਜਿਹੜੇ ਇੱਥੇ ਮੁੱਖ ਹੈੱਡ ਗ੍ਰੰਥੀ ਪਿੰਡ ਧਨੇਠਾ ਤੋਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਿਹੜੇ ਮੌਕੇ ਦੇ ਹਾਲਾਤ ਨੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ ਬਾਈ।
ਇਹ ਬਾਬਾ ਜੀ, ਸੜਕਾਂ ਬਣਾਉਣਾ ਵੈਸੇ ਸਰਕਾਰ ਦਾ ਕੰਮ ਆ, ਤੁਸੀਂ ਆਪ ਲੱਗੇ ਹੋਏ, ਸਰਕਾਰਾਂ ਨਹੀਂ ਪਹੁੰਚੀਆਂ ਇੱਥੇ?
ਹਾਂਜੀ। ਪਤਾ ਕੀ ਹੈ ਜੀ, ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਤਾਂ ਸਾਰੇ ਆ ਕੇ ਹੱਥ ਬੇਨਤੀਆਂ ਕਰਦੇ ਆ ਨਾ ਜੀ, ਅਸੀਂ ਆਪਾਂ ਇਲਾਕੇ ਦੇ ਫੁੱਲ ਕੰਮ ਕਰਾਵਾਂਗੇ ਸਾਰੇ।
ਹਾਂਜੀ, ਹਾਂਜੀ।
ਪਰ ਜਦੋਂ ਵੋਟਾਂ ਪੈ ਜਾਂਦੀਆਂ ਨੇ, ਕੁਰਸੀ ਮਿਲ ਜਾਂਦੀ ਹੈ, ਫਿਰ ਉਹ ਬੇਨਤੀਆਂ ਵਾਲਾ ਕੰਮ ਤਾਂ ਚਲਿਆ ਜਾਂਦਾ, ਫਿਰ ਉਹ ਹੁਕਮ ਚਲਾਉਂਦੇ ਆ ਸਾਰਿਆਂ ਤੇ। ਫਿਰ ਜਦੋਂ ਅਸੀਂ ਬੇਨਤੀਆਂ ਕਰਦੇ ਹਾਂ ਜਾ ਕੇ ਵੀ ਇਸ ਇਲਾਕੇ ਦਾ ਜਿਹੜੇ ਕਾਰਜ ਨੇ ਜੀ ਉਹ ਕਰਵਾ ਦਿਓ, ਤੁਸੀਂ ਵਾਅਦੇ ਕਰੇ ਸੀ, ਉਹ ਮੁੜ ਕੇ ਫਿਰ ਉਹ ਅੱਗੇ ਅੱਗੇ ਕਹਿ ਦਿੰਦੇ ਨੇ ਜੀ ਅਸੀਂ ਕੋਈ ਨਹੀਂ ਕਰਾ ਦਾਂਗੇ, ਉਹਨਾਂ ਨੂੰ ਕਹਿਤਾ ਜੀ, ਫਲਾਣਿਆਂ ਨੂੰ ਕਹਿਤਾ।
ਹੂੰ ਹੂੰ
ਅਸੀਂ MLA Kulwant Singh ਬਾਜੀਗਰ ਕੋਲੇ ਵੀ ਗਏ, ਚੇਤਨ ਸਿੰਘ ਜੋੜਾ ਮਾਜਰਾ ਨਾਲੇ ਸਾਡੇ ਗੁਆਂਢੀ ਨੇ, ਉਹਨਾਂ ਕੋਲੇ ਜਾ ਕੇ ਵੀ ਬੇਨਤੀਆਂ ਕੀਤੀਆਂ ਕਈ ਵਾਰੀ। ਤੇ ਫਿਰ ਚਲੋ ਇਹ ਤਾਂ ਹਰਿਆਣਾ ਵਿੱਚ ਟੋਟਾ ਹੁੰਦਾ, ਸਾਡਾ ਬਾਰਡਰ ਲੱਗਦਾ ਹਰਿਆਣੇ ਨਾਲ, ਉਹ ਵਿੱਚ ਕੁਛ ਕਿਲੋ 1.5 ਕਿਲੋਮੀਟਰ ਜਿਹੜਾ ਏਰੀਆ ਪੈਂਦਾ ਉਹ ਹਰਿਆਣੇ ਦਾ। ਉਹਨਾਂ ਨੂੰ ਵੀ ਬੇਨਤੀਆਂ ਕਰੀਆਂ, ਪਰ ਕਿਸੇ ਨੇ ਵੀ ਅੱਜ ਤੱਕ ਸਾਰ ਨਹੀਂ ਲਈ। ਇਹ ਪਹਿਲੀ ਵਾਰ ਨਹੀਂ ਹੋ ਰਿਹਾ। ਇਹ ਜਿਹੜੇ ਸਾਡੇ ਮਹਾਂਪੁਰਸ਼ ਨੇ ਬਾਬਾ ਗੜੀ ਸਾਹਿਬ ਵਾਲੇ, ਬਾਬਾ ਬਲਵੀਰ ਸਿੰਘ ਜੀ, ਉਹਨਾਂ ਵੱਲੋਂ ਹੀ ਹਰ ਵਾਰ ਪੈਚ ਭਰਵਾਏ ਜਾਂਦੇ ਆ ਇਹ।
ਹਾਂਜੀ ਹਾਂਜੀ ਇੱਕ ਵਾਰ ਵੀ ਸਰਕਾਰ ਨੇ ਸੜਕ ਨਹੀਂ ਬਣਾਈ?
ਸਰਕਾਰਾਂ ਨੇ ਬਣਾਈਆਂ ਨੇ ਜੇ, ਉਹ ਲੇਪਾ ਪੋਚੀ ਕਰਕੇ ਜਾਂਦੇ ਆ।
ਤੇ 15 ਦਿਨਾਂ ਬਾਅਦ ਸੜਕ ਟੁੱਟੀ ਹੁੰਦੀ ਹੈ ਜੀ।
ਅੱਛਾ ਜੀ।
ਹਾਂਜੀ।
ਇਹ ਤਾਂ ਮੇਨ ਸੜਕ ਆ, ਗੁਰੂ ਘਰ ਨੂੰ ਲੱਗਦੀ ਹੈ ਜੀ।
ਇਹ ਇਤਿਹਾਸਕ ਗੁਰੂ ਘਰ ਹੈ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੈ ਜੀ।
ਹਾਂਜੀ।
ਇੱਥੇ ਦੇਖੋ ਹਜ਼ਾਰਾਂ ਸਾਡੇ ਇਲਾਕੇ ਤੋਂ ਵੀ ਦੂਰ ਦੂਰ ਤੋਂ ਸੰਗਤਾਂ ਆ ਕੇ ਦਰਸ਼ਨ ਕਰਦੀਆਂ। ਤੇ ਜਦੋਂ ਹਾਲਾਤ ਦੇਖਦੇ ਨੇ ਵੀ ਇਤਿਹਾਸਕ ਗੁਰੂ ਘਰ ਹੈ, ਵੀ ਇੱਥੇ ਦੇਖੋ ਵੀ ਕਿਹੜੇ ਕਿਹੜੇ ਹਾਲਾਤ ਨੇ, ਬੜੀ ਐਕਸੀਡੈਂਟ ਵੀ ਹੁੰਦੇ ਆ ਜੀ। ਤੇ ਉਹਦੇ ਕਰਕੇ ਸੰਗਤ ਵੀ ਬਹੁਤ ਘੱਟ ਆਉਂਦੀ ਹੈ ਡਰ ਕਾਰਨ। ਤੇ ਇੱਕ ਰਾਤ ਨੂੰ ਵੀ ਇਦਾਂ ਦਾ ਇਹ ਮਾਹੌਲ ਬਣਿਆ ਹੋਇਆ ਇੱਥੇ ਵੀ ਕਿਤੇ ਲੁੱਟ ਖੋਹ ਵੀ ਨਾ ਹੋ ਜੇ।
ਅੱਛਾ ਜੀ।
ਠੀਕ ਹੈ ਨਾ?
ਇਸ ਰੋਡ ਕਰਕੇ?
ਇਸ ਰੋਡ ਕਰਕੇ ਜੀ। ਤੇ ਇੱਥੇ ਕਿਉਂਕਿ ਫਿਰ ਹੌਲੀ ਜਾਣਾ ਪੈਂਦਾ ਅਗਲੇ ਨੂੰ, ਤੇ ਲੁੱਟ ਖੋਹ ਦਾ ਵੀ ਡਰ ਬਣਿਆ ਰਹਿੰਦਾ। ਤੇ ਜਦੋਂ ਅਸੀਂ ਬੇਨਤੀਆਂ ਕਰਕੇ ਹਾਰ ਗਏ, ਫਿਰ ਬਾਬਾ ਬਲਬੀਰ ਸਿੰਘ ਨੂੰ ਸੰਗਤਾਂ ਜਦੋਂ ਵੀ ਬੇਨਤੀ ਕਰਦੇ, ਮਹਾਰਾਜ ਆਹ ਕਾਰਜ ਹੋਣ ਵਾਲੇ ਨੇ, ਤੇ ਉਹ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਦੇ ਨੇ।
ਹਾਂਜੀ।
ਤੇ ਇਹ ਹਰ ਵਾਰ ਉਹ ਸੇਵਾ ਲੈਂਦੇ ਨੇ, ਉਹਨਾਂ ਵੱਲੋਂ ਮਟੀਰੀਅਲ ਭੇਜਿਆ ਜਾ ਰਿਹਾ।
ਹਾਂਜੀ।
ਸਾਡੇ ਤੇ ਹੁਕਮ ਹੋਇਆ ਉਹਨਾਂ ਨੂੰ ਵੀ ਧਨੇਠੇ ਦੀ ਸੰਗਤ ਹੈ ਜਿਹੜੇ ਨੌਜਵਾਨ, ਲੱਗ ਕੇ ਸੇਵਾ ਕਰੋ। ਇਹ 5-6 ਦਿਨਾਂ ਤੋਂ ਸੇਵਾਦਾਰ ਲਗਾਤਾਰ ਇੰਨੀ ਗਰਮੀ ਦੇ ਵਿੱਚ ਲੱਗੇ ਹੋਏ ਨੇ।
ਹਾਂਜੀ, ਅਸੀਂ ਹੁਣ ਦੇਖ ਸਕਦੇ ਹਾਂ ਆਪਾਂ ਜਿਹੜੀ ਕਿੰਨਾ ਆਪਾਂ
ਹਾਂ, ਤੁਸੀਂ ਸਾਰਾ ਦੇਖ ਕੇ ਆਏ ਹੋ ਨਾ ਜੀ, ਸਿਰੇ ਤੋਂ ਲੈ ਕੇ 4 ਕਿਲੋਮੀਟਰ ਬਣਦੀ ਹੈ ਇਹ ਸਾਰੀ ਸੜਕ। ਇਹ ਨੌਜਵਾਨ ਜਿਹੜੇ ਨੇ ਕਈ ਦਿਨਾਂ ਤੋਂ ਦੁਪਹਿਰੇ ਸਾਰਾ ਦਿਨ ਗਰਮੀ 'ਚ ਲੱਗੇ ਨੇ, ਪਰ ਚੜ੍ਹਦੀ ਕਲਾ ਦੇ ਵਿੱਚ ਨੇ। ਕੋਈ ਹੌਸਲੇ ਇਹਨਾਂ ਨੂੰ ਹੁਕਮ ਹੋਇਆ, ਕਹਿੰਦੇ ਜੀ ਇਹ ਅਰਦਾਸ ਕਰਕੇ ਲੱਗੇ ਸੀ ਸਾਰੇ, ਤੇ ਅਰਦਾਸ ਕਰਕੇ ਮੋਰਚਾ ਫਤਿਹ ਕਰਨਾ ਜੀ।
ਅੱਛਾ, ਇਹ ਜਿਹੜਾ ਇੰਨਾ ਮਟੀਰੀਅਲ ਆ ਰਿਹਾ, ਟਰੈਕਟਰਾਂ 'ਚ ਤੇਲ ਆ ਰਿਹਾ, ਇਹ ਕਿੱਥੋਂ ਆ ਰਿਹਾ ਫਿਰ?
ਇਹ ਬਾਬਾ ਜੀ ਗੁਰਦੁਆਰਾ ਸਾਹਿਬ ਚਲੋ ਸੰਗਤਾਂ ਦੇ ਸਹਿਯੋਗ ਨਾਲ ਹੀ ਪਹੁੰਚਦਾ, ਬਾਬਾ ਜੀ ਕੋਲੇ ਤਿਲ ਫੁੱਲ ਸੰਗਤਾਂ ਪਹੁੰਚਾਉਂਦੀਆਂ ਨੇ। ਉਹ ਸਾਰਾ ਇਹ ਬਾਬਾ ਜੀ ਜਿੱਥੇ ਜਦੋਂ ਵੀ ਹੁਕਮ ਹੁੰਦਾ ਹੈ, ਦੇਖੋ ਆਪਾਂ ਕਹਿ ਤਾਂ ਦਿੰਦੇ ਹਾਂ ਵੀ ਬਾਬੇ ਕਾਰ ਸੇਵਾ ਵਾਲੇ ਵੀ ਇਦਾਂ ਉਹਨਾਂ ਨੂੰ ਹਸਪੀਟਲ ਬਣਾਉਣੇ ਚਾਹੀਦੇ ਨੇ, ਉਹਨਾਂ ਨੂੰ ਸਕੂਲ ਬਣਾਉਣੇ ਚਾਹੀਦੇ ਨੇ, ਹੈਨੀ?
ਹਾਂਜੀ।
ਪਰ ਜੇ ਆਪਾਂ ਸਰਕਾਰਾਂ ਨੂੰ ਟੈਕਸ ਕਾਹਦਾ ਦਿੰਦੇ ਹਾਂ ਜੀ?
ਹਾਂਜੀ ਹਾਂਜੀ।
ਠੀਕ ਆ।
ਕੰਮ ਸਰਕਾਰਾਂ ਦੇ ਨੇ।
ਇਹ ਕੰਮ ਨੇ ਸਰਕਾਰਾਂ ਦੇ, ਟੈਕਸ ਭਰਦੀ ਹੈ ਸਾਰੀ ਜਨਤਾ ਤੇ ਉਹਨਾਂ ਦਾ ਮਿਲਦਾ ਕੁਝ ਵੀ ਨਹੀਂ। ਹੁਣ ਇਹ ਜੇ ਇਹਨਾਂ ਨੂੰ ਕਹਿੰਦੇ ਆ ਜੀ ਸਾਡਾ ਤੇ ਸੈਂਟਰ ਸਰਕਾਰ ਨੇ 60,000 ਰੁਪਇਆ ਰੋਕਿਆ ਪਿਆ। ਸੈਂਟਰ ਸਰਕਾਰ ਵਾਲੇ ਕਹਿੰਦੇ ਅਸੀਂ 12,000 ਕਰੋੜ ਰੁਪਇਆ ਇਹਨਾਂ ਦੇ ਖਾਤੇ 'ਚ ਪਾਇਆ ਹੋਇਆ, ਇਹ ਲਾਉਂਦੇ ਕਿਤੇ ਨਹੀਂ।
ਅੱਛਾ ਜੀ।
ਇਹਨਾਂ ਦਾ ਆਪਸ 'ਚ ਹੀ ਰੌਲਾ ਹੈ। ਪਹਿਲਾਂ ਬਾਦਲ ਨੂੰ ਪੁੱਤਰ ਮੋਹ ਮਾਰ ਗਿਆ ਜੀ ਤੇ ਬੇਅਦਬੀ ਮਾਰ ਗਈ, ਮੁੜ ਕੇ ਉਹ ਨਹੀਂ ਆਉਂਦੇ।
ਹਾਂਜੀ।
ਤੇ ਕੈਪਟਨ ਅਮਰਿੰਦਰ ਸੌਹਾਂ ਕਰਕੇ ਗੁਟਕਾ ਸਾਹਿਬ ਦੀਆਂ ਮੁੱਕਰਿਆ, ਮੁੜ ਕੇ ਅੱਜ ਤੱਕ ਉਹ ਨਹੀਂ ਮੁੜ ਕੇ ਆਉਂਦਾ। ਦੇਖੋ, ਗੁਰੂ ਤੋਂ ਮੁੱਕਰਨ ਹੋ ਗਏ।
ਹਾਂਜੀ ਹਾਂਜੀ।
ਤੇ ਤੀਜਾ ਹੁਣ ਇਹ ਝਾੜੂ ਵਾਲੇ, ਇਹਨਾਂ ਨੇ ਝਾੜੂ ਫੜ ਕੇ ਸੌਹਾਂ ਖਾਧੀਆਂ ਸੀ ਵੀ ਅਸੀਂ ਕਾਰਜ ਕਰਾਵਾਂਗੇ ਪੰਜਾਬ ਦੀ, ਪਰ ਹੁਣ ਇਹਨਾਂ ਨੂੰ ਤਾਂ ਲਾਲੇ ਨਹੀਂ ਸਮਝਦੇ ਦਿੱਲੀ ਵਾਲੇ ਜੀ। ਦੇਖੋ, ਉਹਨਾਂ ਨੇ ਇਹਨਾਂ ਤੋਂ ਲਾਲੇ ਨਹੀਂ ਸਮਝਦੇ, ਕਦੇ ਹੈਲੀਕਾਪਟਰ ਉਹ ਦਿੱਲੀ ਜਾ ਰਿਹਾ ਜੀ, ਕਦੇ ਦਿੱਲੀ ਤੋਂ ਪੰਜਾਬ ਆ ਰਿਹਾ ਜੀ।
ਹਾਂਜੀ।
ਉਹਨਾਂ ਦੇ
ਕਿਤੇ ਨਾ ਕਿਤੇ ਉਹ ਪੈਸਾ ਇੱਥੇ ਲੱਗ ਜੇ, ਸ਼ਾਇਦ ਲੋਕ ਸੁਖੀ ਹੋ ਜਾਣ।
ਇੱਥੇ ਲੱਗ ਜੇ, ਇਹ ਬਹੁਤ ਸੁਖੀ, ਇਹ ਤਾਂ ਕੁਝ ਵੀ ਨਹੀਂ ਜੀ ਗੱਲ। ਵੱਡੇ ਵੱਡੇ ਰੋਡ ਨੇ, ਉਹ ਠੇਕੇਦਾਰਾਂ ਨੂੰ ਠੇਕਾ ਦਿੱਤਾ ਜਾਂਦਾ, ਉਹਨਾਂ ਚੋਂ ਮੋਟਾ ਪੈਸਾ ਖਾਂਦੇ ਨੇ। ਆਹ ਜਿਹੜੀਆਂ ਮਾੜੀਆਂ ਮੋਟੀਆਂ ਸੜਕਾਂ ਇਹਨਾਂ ਤੋਂ ਇਹ ਨਹੀਂ ਬਣਦੀਆਂ।
ਜੇ ਤਾਂ ਦੇਖੀਏ ਆਪਾਂ ਵੀ ਜੇ ਤਾਂ ਕੋਈ ਪਰਸਨਲ ਪਿੰਡ ਦੀ ਸੜਕ ਹੋਵੇ ਫਿਰ ਤਾਂ ਨਾ ਬਣਾਉਣਾ।
ਹਾਂਜੀ ਹਾਂਜੀ।
ਇਹ ਸੜਕ ਲਗਭਗ 150 ਪਿੰਡਾਂ ਨੂੰ ਜੋੜਦੀ ਹੋਊਗੀ।
ਇਹ ਬਹੁਤ ਦੂਰ ਤੱਕ ਸਤਰਿਆਣਾ ਪਾਤੜਾਂ ਤੱਕ ਇਹ ਜਾਂਦੀ ਹੈ ਜੀ ਸੜਕ।
ਹਾਂਜੀ।
ਬੜੀ ਦੂਰ। ਫਿਰ ਇਤਿਹਾਸਕ ਗੁਰਦੁਆਰਾ ਕਰਕੇ ਬਹੁਤ ਸੰਗਤਾਂ ਇੱਥੇ ਆਉਂਦੀਆਂ ਨੇ, ਮੱਸਿਆ ਭਰਦੀ ਹੈ, ਬਹੁਤ ਸੰਗਤਾਂ ਪਹੁੰਚਦੀਆਂ ਨੇ, ਪਰ ਪਰੇਸ਼ਾਨੀ ਸਾਰਿਆਂ ਨੂੰ ਹੁੰਦੀ ਹੈ।
ਇਸ ਕਰਕੇ ਬਾਬਾ ਜੀ ਨੇ ਬੀੜਾ ਚੁੱਕਿਆ ਹੈ, ਸੰਗਤਾਂ ਦੇ ਤਿਲ ਫੁੱਲ ਦੇ ਨਾਲ ਇਹ ਸੇਵਾ ਹੋ ਰਹੀ ਹੈ।
ਮੈਂ ਦੇਖਦਾ 6 ਮਹੀਨੇ ਬਾਅਦ ਹੀ ਇੱਥੇ ਜਿਹੜਾ ਉੱਥੋਂ ਬੰਦ ਕਰੀ ਹੁੰਦੀ ਆ ਵੀ ਯਾਰ ਕੰਮ ਚੱਲ ਰਿਹਾ।
ਹਾਂਜੀ ਹਾਂਜੀ, ਇਹ ਆਈ ਵਾਰੀ 6 ਮਹੀਨੇ ਬਾਅਦ ਪੈਚ ਭਰਾਉਣੇ ਪੈਂਦੇ ਆ ਜੀ, ਕਿਉਂਕਿ ਹੁਣ ਬਾਬਾ ਜੀ ਤੇ ਫਿਰ ਸੁਣਨੀ ਪੈਂਦੀ ਹੈ ਸੰਗਤਾਂ ਦੇ ਨਾਲ, ਉਹਨਾਂ ਦੀ ਰਹਿਨਮਾਈ ਦੇ ਹੇਠ ਹੀ ਇਹ ਸਾਰੀ ਕਾਰ ਸੇਵਾ ਚੱਲ ਰਹੀ ਹੈ ਜੀ।
ਤੁਸੀਂ ਹੁਣ ਇਸ ਟਾਈਮ ਜਿਹੜੀ ਸਰਕਾਰ ਤੋਂ ਕੀ ਮੰਗ ਕਰਦੇ ਹੋ? ਜਿਹੜਾ ਵੀ ਕੋਈ ਪ੍ਰਸ਼ਾਸਨ ਅਧਿਕਾਰੀ ਇਸ ਟਾਈਮ ਆਪਣੀ ਵੀਡੀਓ ਦੇਖ ਰਿਹਾ ਜਾਂ ਪ੍ਰਸ਼ਾਸਨ ਤੋਂ ਤੁਸੀਂ ਇਸ ਟਾਈਮ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਤੁਸੀਂ ਸੌਹਾਂ ਖਾਧੀਆਂ ਜਾਂ ਵਾਅਦਾ ਕੀਤੇ ਸਰਕਾਰਾਂ ਨੇ, ਵੀ ਉਹ ਵਾਅਦੇ ਪੂਰੇ ਹੋਣ, ਨਹੀਂ ਤਾਂ ਹਾਲ ਜਿਹੜਾ ਫਿਰ ਪਹਿਲਾਂ ਕੈਪਟਨ ਦਾ ਹੋਇਆ, ਫਿਰ ਬਾਦਲਾਂ ਦਾ ਹੋਇਆ, ਤੇ ਹੁਣ ਫਿਰ ਤੁਸੀਂ ਵੀ 27 ਚ ਤਿਆਰੀ ਕਰ ਲਿਓ।
ਅੱਛਾ ਜੀ।
ਫਿਰ ਵੀ ਹਾਲ ਤੁਹਾਡਾ ਵੀ ਉਹੀ ਹੋਣਾ, ਝਾੜੂ ਖਿੰਡਣ ਵਾਲਾ ਹੀ ਆ ਹੁਣ।
ਕਿਉਂਕਿ 150 ਪਿੰਡਾਂ ਦੀ ਜਿਹੜੀ ਸੰਗਤ ਆ ਉਹ ਹੁਣ ਕਿਤੇ ਨਾ ਕਿਤੇ ਟੁੱਟ ਜੂਗੀ ਜਦੋਂ ਆਹ ਹਾਲਾਤ ਦੇਖਣਗੇ।
ਟੁੱਟ ਜੂਗੀ, ਉਹ ਤਾਂ ਟੁੱਟੂਗੀ ਜੀ। ਹਾਲਾਤ ਦੇਖੋ ਜੀ, ਇਹ ਕਾਰਜ ਸਰਕਾਰਾਂ ਦੇ ਨੇ ਤੇ ਬਾਬਿਆਂ ਵੱਲੋਂ ਇਹ ਗੜ੍ਹ ਸ਼ੰਕਰ ਵਾਲੀ ਜਿਹੜੀ ਸੜਕ ਹੈ ਜੀ ਅਨੰਦਪੁਰ ਸਾਹਿਬ ਤੋਂ, ਉਹ ਕਾਰਜ ਵੀ ਕਾਰ ਸੇਵਾ ਵਾਲੇ ਅਨੰਦਪੁਰ ਸਾਹਿਬ ਵਾਲੇ ਬਾਬੇ ਕਰਾ ਰਹੇ ਨੇ ਹਾਂ ਜੀ, ਆਪਣੇ ਆਪ ਸਾਰਾ ਮਟੀਰੀਅਲ।
ਹਾਂਜੀ ਹਾਂਜੀ। ਆਪਣੇ ਆਪ ਜੀ?
ਉਹ ਸੜਕ ਬੜੀ ਟੁੱਟ ਚੁੱਕੀ ਸੀ, ਸੰਗਤਾਂ ਨੇ ਉੱਥੇ ਵੀ ਬੇਨਤੀ ਕੀਤੀ ਤੇ ਤਾਂ ਕਰਕੇ ਉੱਥੇ ਵੀ ਸੇਵਾ ਚੱਲ ਰਹੀ ਹੈ। ਇੱਥੇ ਵੀ ਇਹ ਬਾਬਾ ਜੀ ਉਹ ਕਰਾਉਂਦੇ ਨੇ ਜਦੋਂ ਕਰਾਉਂਦੇ ਨੇ, ਇਹਨਾਂ ਦੇ ਤਾਂ ਹਾੜੇ ਕੱਢ ਲਏ ਸੰਗਤਾਂ ਨੇ।
ਤੁਸੀਂ MLA ਸਾਹਿਬ ਗਏ ਹੋ ਉੱਥੇ ਦਫ਼ਤਰ ਚ?
ਹਾਂ ਜੀ, ਸਾਰਿਆਂ ਕੋਲੇ ਜਾ ਕੇ ਆਏ ਆ, ਸਾਰਿਆਂ ਕੋਲੇ ਅਰਜ਼ੀ ਦੇ ਕੇ ਆਏ ਆ।
ਕੀ ਰਿਸਪੌਂਸ ਉਹਨਾਂ ਵੱਲੋਂ ਦਿੱਤਾ?
ਉਹਨਾਂ ਬਸ ਉਹ ਬਸ ਆਸ਼ਵਾਸਨ ਹੀ ਦਿੱਤਾ ਜਾਂਦਾ ਹੈ, ਬਾਕੀ ਬਣਿਆ ਕੰਮ ਕੋਈ ਨਹੀਂ ਕਰਾਉਂਦਾ ਜੀ ਆ ਕੇ।
ਅੱਛਾ ਜੀ, ਕਿੰਨੇ ਵਾਰ ਗਏ ਹੋ ਤੁਸੀਂ? ਕਹਿੰਦੇ ਇਸ ਸੜਕ ਨੂੰ ਜਿਹੜੇ 3 MLA ਲੱਗਦੇ ਨੇ।
3 MLA ਲੱਗਦੇ ਨੇ ਜੀ। ਇਧਰੋਂ ਕੁਲਵੰਤ ਸਿੰਘ ਬਾਜੀਗਰ 1.5 ਕਿਲੋਮੀਟਰ ਉਹਦਾ ਪੈਂਦਾ, 1.5 ਕਿਲੋਮੀਟਰ ਹੀ ਸਮਝ ਲੈ ਵੀ ਇਹਨਾਂ ਦਾ ਹਰਿਆਣੇ ਵਾਲਿਆਂ ਦਾ। ਅੱਗੇ ਚੇਤਨ ਸਿੰਘ ਜੌੜਾ ਮਾਜਰਾ, ਉਹ ਤੇ ਮੰਤਰੀ ਵੀ ਰਹੇ ਨੇ।
3 MLA ਤੋਂ ਇੱਕ ਸੜਕ ਨਹੀਂ ਬਣਦੀ।
ਇੱਕ ਨਹੀਂ ਸੜਕ ਬਣਦੀ। ਜਦੋਂ ਆਪਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਮੋਟਾ ਮੋਟਾ ਜਿਹੜੀਆਂ ਫਰਮਾਂ ਤੋਂ ਫੰਡ ਵੀ ਲੈਂਦੇ ਨੇ, ਉਹ ਤਾਂ ਉਹਨਾਂ ਨੂੰ ਕਹਿ ਕੇ ਵੀ ਇਹ ਇੰਨਾ ਕੁ ਕੰਮ ਤਾਂ ਕਰਵਾ ਸਕਦੇ ਨੇ, ਪਰ ਨਹੀਂ ਜੀ, ਇੱਧਰ ਕੋਈ ਸੁਣਦਾ ਨਹੀਂ।
ਜਿਹੜੇ ਆਪਣੇ ਉਸ ਟਾਈਮਾਂ 'ਚ ਜਿਹੜੇ ਪਾਰਟੀ ਦੇ ਅੱਗੇ ਪ੍ਰਧਾਨ ਹੋਏ ਹੁੰਦੇ ਨੇ ਵੀ ਇਹਨੂੰ ਵੋਟ ਪਾਓ, ਉਹਨੂੰ ਵੋਟ ਪਾਓ, ਉਹ ਨਹੀਂ ਇਸ ਟਾਈਮ ਖੜੇ?
ਹੁਣ ਉਹ ਹੱਥ ਖੜੇ ਕਰਨੇ ਜਦੋਂ ਕਹਿੰਦੇ ਜੀ MLA ਦੀ ਨਹੀਂ ਚੱਲਦੀ ਅੱਗੇ, ਸੁਣਦਾ ਨਹੀਂ ਕੋਈ ਉਹਨਾਂ ਦੀ, 92 ਜਿਹੜੇ ਬਣਾਏ ਸੀ ਉਹਨਾਂ ਦੀ ਨਹੀਂ ਅੱਗੇ ਸੁਣਦਾ ਕੋਈ, ਮੁੱਖ ਮੰਤਰੀ ਦੀ ਨਹੀਂ ਸੁਣਦਾ, ਕੇਜਰੀਵਾਲ ਉਹ ਦਿੱਲੀ ਵਾਲਿਆਂ ਦੀ ਚੱਲਦੀ ਹੈ, ਵੀ ਸਾਨੂੰ ਕਿਹੜਾ ਸੁਣਦਾ ਜੀ।
ਤੁਸੀਂ ਇਸ
ਉਹ ਵੀ ਸਾਰੇ ਟੁੱਟ ਗਏ ਨੇ ਜੀ ਇਹਨਾਂ ਨਾਲੋਂ।
ਅੱਛਾ ਜੀ।
ਅੱਧੇ ਦਾ MLA ਭੱਜ ਕੇ ਦੇਖੋ, ਆਪਣਾ ਪਠਾਨ ਮਾਜਰਾ ਵੀ ਦੌੜ ਗਿਆ, ਹੁਣ ਪਤਾ ਨਹੀਂ ਕਿੱਥੇ ਆ ਉਹ।
ਤੁਸੀਂ ਇਸ ਟਾਈਮ ਸਾਰੇ ਨੌਜਵਾਨ ਜਿਹੜੇ ਲੋਕਲ ਆਪਣੇ ਨਾ ਇੱਥੇ ਸਰਪੰਚ ਸਾਹਿਬ ਮੌਜੂਦ ਨੇ?
ਹਾਂਜੀ।
ਮੈਂਬਰ?
ਨਹੀਂ, ਸਰਪੰਚ ਸਾਹਿਬ ਆਉਂਦੇ ਨੇ ਕਿਹੜਾ, ਉਹ ਸਰਪੰਚ ਸਾਹਿਬ ਤਾਂ ਚਲੋ ਪੰਚਾਇਤ ਦਾ ਕੰਮ ਆ, ਉਹ ਅਸੀਂ ਕਹਿ ਨਹੀਂ ਸਕਦੇ। ਬਾਕੀ ਸਾਰੀ ਸੰਗਤ, ਧਨੇਠੇ ਨਗਰ ਦੀ ਸੰਗਤ 7 ਦਿਨਾਂ ਤੋਂ ਜੁੜੀ ਹੋਈ ਹੈ, 7-8 ਦਿਨਾਂ ਤੋਂ।
ਅੱਛਾ, ਸਰਪੰਚ ਸਾਹਿਬ ਦਾ ਕੋਈ ਯੋਗਦਾਨ ਨਹੀਂ ਹੈਗਾ?
ਨਾ, ਉਹਨਾਂ ਦਾ ਕੋਈ ਯੋਗਦਾਨ ਨਹੀਂ, ਸੰਗਤ ਦਾ ਹੀ ਹੈ।
ਅੱਛਾ ਜੀ।
ਹਾਂ ਜੀ।
ਸਰਪੰਚ ਦਾ ਵੈਸੇ ਹੱਕ ਬਣਦਾ ਗਾ?
ਹੱਕ ਤਾਂ ਚਲੋ ਬਣਦਾ ਹੀ ਆ, ਜੇ ਉਹ ਮੋਢੀ ਨੇ ਆਪਾਂ ਨੇ ਚੁਣੇ ਨੇ, ਉਹਨਾਂ ਨੂੰ ਵੀ ਆਉਣਾ ਚਾਹੀਦਾ, ਸਾਰੀ ਪੰਚਾਇਤ ਨੂੰ ਅੱਗੇ ਲੱਗ ਕੇ ਕਾਰਜ ਕਰਾਉਣੇ ਚਾਹੀਦੇ ਨੇ, ਹੌਸਲਾ ਹੋਰ ਵੱਧ ਜਾਂਦਾ ਵੀ ਪੰਚਾਇਤ ਵੀ ਨਾਲ ਹੈ ਜੀ।
ਠੀਕ ਹੈ ਦੋਸਤੋ, ਇਹ ਤੁਸੀਂ ਦੇਖਿਆ ਸਾਰੇ ਮੌਕੇ ਦੇ ਹਾਲਾਤ ਜਿਹੜੇ ਤੁਸੀਂ ਦੇਖੇ ਨੇ। ਇਸ ਟਾਈਮ ਪਿੰਡ ਧਨੇਠਾ ਦੀ ਸੜਕ ਤੁਸੀਂ ਵੀ ਲੰਘਦੇ ਹੋਵੋਗੇ ਦੋਸਤੋ, ਇਹ ਸੜਕ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀ। ਬਾਬਾ ਜੀ ਨੇ ਬੀੜਾ ਚੱਕਿਆ, ਪਿੰਡ Dhanetha ਦੇ ਨੌਜਵਾਨਾਂ ਨੇ ਬੀੜਾ ਚੱਕਿਆ। ਦੋਸਤੋ, ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕਰੂੰਗਾ ਸਾਰੀ ਪੈਚਾਂ ਦਾ ਜਿਹੜਾ ਕੰਮ ਚੱਲ ਰਿਹਾ, 2-4 ਦਿਨਾਂ ਤੱਕ ਸੜਕ ਜਿਹੜੀ ਬਿਲਕੁਲ ਚਾਲੂ ਕਰ ਦਿੱਤੀ ਜਾਊਗੀ। ਹੁਣ ਇਹ ਜਿਹੜੀ ਵੀਡੀਓ ਸ਼ੇਅਰ ਕਰਨ ਦਾ ਦੋਸਤੋ ਤੁਹਾਡਾ ਫਰਜ਼ ਆ, ਕਿਉਂਕਿ ਸਾਰੇ ਜਿਹੜੇ ਆਲੇ ਦੁਆਲੇ ਦੇ ਲਗਭਗ 150 ਪਿੰਡ ਨੇ ਜਿਨ੍ਹਾਂ ਤੱਕ ਵੀ ਇਹ ਵੀਡੀਓ ਜਾਊਗੀ, ਸ਼ੇਅਰ ਕਰ ਦਿਓ। ਤੁਹਾਡਾ ਵੀ ਦੋਸਤੋ ਉਨਾ ਹੀ ਪੁੰਨ ਲੱਗੂਗਾ ਸ਼ੇਅਰ ਕਰਨ ਦਾ ਜਿੰਨਾ ਕਿ ਇਹ ਸਾਰੀ ਸੰਗਤ ਦਾ ਲੱਗ ਰਿਹਾ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਇਹ ਵੀਡੀਓ ਉੱਥੇ ਤੱਕ ਪਹੁੰਚੂਗੀ ਜਿੱਥੇ ਤੱਕ ਪਹੁੰਚਣੀ ਚਾਹੀਦੀ ਆ।
ਹਾਂਜੀ ਸਰਕਾਰ।
ਦੋਸਤੋ, ਮਿਲਾਂਗੇ ਐਵੇਂ ਦੀ ਇੱਕ ਹੋਰ ਇੱਕ ਵੀਡੀਓ ਨਾਲ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।